NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six।
Ram ਕੋ।
ਸੋ ਨਰ ਮੁਕਤ ਜਾ
ਹਰ ਅੰਤਰ ਗਏ।
ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ।
ਜਿਹ ਪ੍ਰਾਨੀ ਕੈ ਨਾਹੇ ਮਨ।
ਜੈਸੇ ਸੋ ਕਰ ਸੁਆਨ।
ਨਾਨਕ ਮਨ
ਸਦਾ।
ਸਵਾਨ ਕਾ ਜਤ ਨਹੀਂ ਨੇਤ।
ਨਾਨਕ ਏ ਬਿਧ ਹਰ ਭਜੋ।
ਇਕ ਮਨ ਹੋਏ ਇਕ ਚੇਤ।
ਤੀਰਥ ਬਰਤ ਅਰ ਦਾਨ ਕਰ।
ਮਨ ਮੈਂ ਧਰੈ ਗੁਮਾਨ।
ਨਾਨਕ ਨੇ
ਨਾਨ।
ਸਿਰ ਕੰਪਿਓ ਪਗ ਡਾਕ। ਕਉ ਨਾਨਕ ਏ ਬਿਧ ਭਏ।
ਤਉ ਹਰ ਰਸ ਲੀਨਾ।
ਨਿਜ ਘਰ ਦੇਖਿਓ। ਨਾਨਕ ਥਿਰ ਹਰ ਭਗਤ ਹੈ।
ਇਹ ਰਾਖੋ ਮਨ ਮਾਹੇ।
ਝੂਠ ਹੈ।
ਜਾਨ ਲਿਹੋ ਰੇ ਮੀਤ।
ਕਹਿ ਨਾਨਕ ਨਾਨਕ ਅਬ ਓਟ ਹਰ।
ਗਜ ਜਿਉ ਹੋ ਸਹਾਇ।
ਬਲ ਹੋਆ ਬੰਧਨ ਛੁਟੇ।
ਸਭ ਕਿਛ ਹੋਤ ਪਾਏ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਤੁਮ ਹੀ ਹੋਤ ਸਹਾਇ।
ਸੰਗ ਸਖਾ ਸਭ ਤਜ ਗਏ।
ਕਉ ਨ ਨਿਭਿਓ ਸਾਥ।
ਕਉ ਨਾਨਕ ਏ ਬਿਪਤ ਮੈਂ।
ਏਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ।
ਕਉ ਨਾਨਕ ਏ ਜਗਤ ਮੈਂ।
ਕਿਤ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਇਓ।
ਜਾ ਕੈ ਸਮ ਨਹੀਂ ਕੋਇ।
ਜੇ ਸਿਮਰਤ ਸੰਕਟ।
ਅੱਜ ਨਵਾਂਸ਼ਹਿਰ ਦੇ ਸਲੋਹ ਰੋਡ ਤੇ ਸਥਿਤ ਬਾਬਾ ਵਜੀਰ ਸਿੰਘ ਖਾਲਸਾ ਗਰਲ ਸੀਨੀਅਰ ਸੈਕੰਡਰੀ ਸਕੂਲ, ਪਰ ਹੁਣ ਇਹ ਗਰਲਜ਼ ਨਹੀਂ, ਹੁਣ ਇਹ ਅਸੀਂ ਕੋ ਐਜੂਕੇਸ਼ਨ ਹੀ ਕਰ ਦਿੱਤਾ ਹੋਇਆ। ਇਸ ਸਕੂਲ ਦੇ ਵਿੱਚ ਇਸ ਸਕੂਲ ਦੇ ਸੰਸਥਾਪਕ ਬਾਬਾ ਵਜੀਰ ਸਿੰਘ ਜੀ, ਜਿਨ੍ਹਾਂ ਦੀ ਸਾਲਾਨਾ ਬਰਸੀ ਅਸੀਂ ਮਨਾ ਰਹੇ ਹਾਂ, ਉਹਨਾਂ ਦੇ ਅਪਾਰ ਕਿਰਪਾ ਨਾਲ ਹੀ ਐਡੀ ਵੱਡੀ ਇਹ ਬਿਲਡਿੰਗ ਬਣੀ ਹੋਈ ਹੈ। ਔਰ ਇਸ ਇੰਸਟੀਟਿਊਸ਼ਨ ਨੂੰ ਜਿਹੜਾ ਉਹਨਾਂ ਦਾ ਮਿਸ਼ਨ ਸੀ, ਉਸ ਮਿਸ਼ਨ ਤੇ ਅਸੀਂ ਪੂਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਇਲਾਕੇ ਦੇ ਜਿਹੜੇ ਗਰੀਬ ਗੁਰਬੇ ਜਾਂ ਹੋਰ ਬੱਚੇ ਜਿਹੜੇ ਐਜੂਕੇਸ਼ਨ ਲੈਣਾ ਚਾਹੁੰਦੇ ਆ, ਉਹਨਾਂ ਵਾਸਤੇ ਅਸੀਂ ਵਧੀਆ ਪ੍ਰਬੰਧ ਕਰ ਸਕੀਏ ਸਕੂਲ ਦੇ ਵਿੱਚ, ਕਿਉਂਕਿ ਪੁਰਾਣੀ ਬਿਲਡਿੰਗ ਹੋ ਗਈ ਹੈ। ਅਸੀਂ ਇਹਦੀ ਬਹੁਤ ਸਾਂਭ ਸੰਭਾਲ ਕਰ ਰਹੇ ਹਾਂ। ਇਹਦੇ ਫਰਸ਼ ਉਹ ਵੀ ਦੁਬਾਰਾ ਬਣਾ ਰਹੇ ਹਾਂ, ਲੈਂਟਰ ਥੱਲਿਓਂ ਦੁਬਾਰਾ ਉਹਨਾਂ ਦੀ ਰਿਪੇਅਰ ਹੋ ਗਈ, ਬਾਥਰੂਮ ਨਵੇਂ ਬਣ ਰਹੇ ਆ। ਜਿਹੜੇ ਸਕੂਲ ਦੇ ਪਿਛਲੇ ਪਾਸੇ ਬਾਥਰੂਮ ਸੀ, ਉਹ ਵੀ ਅਸੀਂ ਦੁਬਾਰਾ ਕਰ ਰਹੇ ਹਾਂ। ਔਰ ਸਕੂਲ ਦੀ ਜਿਹੜੀ ਬਿਲਡਿੰਗ ਦੇ ਪਿਛਲੇ ਪਾਸੇ ਜਿਹੜੇ ਫਰਸ਼ ਲੱਗੇ ਹੋਏ, ਉਹਨਾਂ 'ਚ ਅਸੀਂ ਦੁਬਾਰਾ ਫਰਸ਼ ਲਾ ਰਹੇ ਹਾਂ, ਤਾਂ ਕਿ ਸਕੂਲ ਦੀ ਦਿੱਖ ਜਿਹੜੀ ਆ ਉਹ ਵਧੀਆ ਹੋਵੇ, ਕਿਉਂਕਿ ਜੇ ਸਕੂਲ ਦੀ ਦਿੱਖ ਵਧੀਆ ਹੋਊਗੀ, ਪੜ੍ਹਾਈ ਦਾ ਮਾਹੌਲ ਤਾਂ ਹੀ ਵਧੀਆ ਬਣੂਗਾ। ਹੁਣ ਅਸੀਂ ਬਹੁਤ ਵਧੀਆ ਸਕੂਲ ਦੇ ਵਿੱਚ ਪਾਰਕ ਵੀ ਬਣਾਤੇ ਆ ਔਰ ਪਾਣੀ ਦਾ ਬੜਾ ਵਧੀਆ ਅਰੇਂਜਮੈਂਟ ਹੈ, ਕੂਲਰ ਲੱਗੇ ਹੋਏ ਆ, ਕੰਪਿਊਟਰ ਲੈਬ ਬਣੀ ਹੋਈ ਹੈ ਔਰ ਸਾਇੰਸ ਰੂਮ ਜਿਹੜਾ ਆ ਉਹ ਵੀ ਤਕਰੀਬਨ ਅਸੀਂ ਬਣਾ ਰਹੇ ਹਾਂ। ਤੇ ਅਸੀਂ ਸਾਰੇ ਇਲਾਕੇ ਦੇ ਸਮੂਹ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਹੁਣ ਅੱਗੇ ਤੋਂ ਇਸ ਸਕੂਲ ਦੇ ਵਿੱਚ ਭੇਜੋ। ਅਸੀਂ ਬਹੁਤ ਘੱਟ ਫੀਸ ਤੇ ਔਰ ਬਹੁਤ ਘੱਟ ਪੈਸਿਆਂ ਦੇ ਉੱਤੇ ਉਹਨਾਂ ਨੂੰ ਘਰੋਂ ਵੀ ਲੈ ਕੇ ਆਉਣੇ ਆ। ਔਰ ਮੈਂ ਇਸ ਸ਼ਹਿਰ ਦੇ, ਕਿਉਂਕਿ ਇਹ ਬੜੀ ਵੱਡੀ ਪੁਰਾਣੀ ਸਿੱਖ ਸੰਸਥਾ ਆ, ਸ਼ਹਿਰ ਦੀ ਜਿਹੜੀ ਸਿੱਖ ਵਸੋਂ ਆ, ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਇਸ ਸਕੂਲ ਦੇ ਵਿੱਚ ਇੰਟਰਸਟ ਲਵੋ ਤਾਂ ਕਿ ਇਹ ਸਕੂਲ ਜਿਹੜਾ ਇਸੇ ਤਰ੍ਹਾਂ ਚੱਲਦਾ ਰਹੇ ਔਰ ਚੜ੍ਹਦੀ ਕਲਾ 'ਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਲੁੱਟ ਕੇ ਖਾ ਗਏ, ਹਾਏ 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 ਹਾਏ। ਕਿਲੋਮੀਟਰ ਸਕੀਮ ਟੈਂਡਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਸਾਥੀ ਅੰਦਰ ਹੈ, ਉਹਨਾਂ ਨੂੰ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਸਾਡੇ ਸਾਥੀ ਅੰਦਰ ਚੱਕੇ ਹੋ, ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਲੁੱਟ ਕੇ ਹੀ ਖਾ ਗਏ, ਲੁੱਟ ਕੇ ਹੀ ਖਾ ਗਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ?
ਸਾਰਾ ਮਸਲਾ ਕਾਫੀ ਦਿਨਾਂ ਤੋਂ, ਅਸੀਂ ਪਹਿਲਾਂ ਵੀ ਬਹੁਤ ਵਾਰੀ ਹੜਤਾਲਾਂ ਹੋ ਚੁੱਕੀਆਂ ਤੇ ਸਰਕਾਰ ਕਿਸੇ ਖਾਨੇ ਤੇ ਨਹੀਂ ਆਂਦੀ ਹੈ। ਉਹ ਫੇਰ ਕਿਲੋਮੀਟਰ ਸਕੀਮ ਦਾ ਟੈਂਡਰ ਪਾਉਣ ਜਾ ਰਹੀ ਹੈ ਤੇ ਇਹ ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ ਤਾਂ ਕਿ ਜਿਹੜਾ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗਦਾ ਉਹ ਨਾ ਲੱਗ ਸਕੇ ਤੇ ਉਹ ਜਿਹੜੇ ਗੱਡੀਆਂ ਪਾਣੀਆਂ ਤਾਂ ਸਰਕਾਰ ਪ੍ਰੋਪਰ ਆਪਣੀ ਡਿਪੂ 'ਚ ਗੱਡੀਆਂ ਪਾਵੇ ਜੋ ਅੱਗੇ ਪੈਂਦੀਆਂ ਨੇ।
ਕਿ ਕਿੰਨਾ ਕੁ ਨੁਕਸਾਨ ਜਿਹੜਾ ਹੋ ਰਿਹਾ ਤਾਂ?
ਨੁਕਸਾਨ ਤਾਂ ਸਰ ਸਾਰਾ ਹੀ ਨੁਕਸਾਨ ਹੋ ਰਿਹਾ। ਇੱਕ ਬੱਸ ਪੰਦ ਮੰਨ ਲਓ ਦਸ ਪੰਦਰਾਂ ਸਾਲ ਕੰਮ ਕਰਦੀ ਹੈ ਆਪਣੇ ਡਿਪੂ 'ਚ ਆ ਕੇ, ਇੱਕ ਪੰਜ ਸਾਲ ਵਾਸਤੇ ਉਹ ਲੈ ਕੇ ਸਾਰਾ ਕੁਝ ਚਲੇ ਜਾਂਦੇ ਆ ਤੇ ਸਾਡਾ ਫੇਰ ਸਾਨੂੰ ਘਾਟੇ 'ਚ ਪਾਇਆ ਜਾਂਦਾ ਸਰ।
ਜਿਹੜੇ ਹੁਣ ਇਹ ਹੜਤਾਲ ਕਿੰਨੇ ਟਾਈਮ ਲਈ ਹੈ?
ਸਤਿ ਸ਼੍ਰੀ ਅਕਾਲ। ਹਾਂਜੀ, ਇਹ ਹੜਤਾਲ ਅਣਮਿੱਥੇ ਸਮੇਂ ਲਈ ਹੈ, ਜਦੋਂ ਤੱਕ ਸਾਡੇ ਸਾਥੀ ਇਹਨਾਂ ਨੇ ਸਵੇਰ ਦੇ ਪੁਲਿਸ ਪ੍ਰਸ਼ਾਸਨ ਨੇ ਚੱਕੇ ਹੋਏ ਨੇ, ਤੇ ਜਦੋਂ ਤੱਕ ਉਹ ਚੱਕੇ ਹੋਏ ਉਦੋਂ ਤੱਕ ਅਸੀਂ ਨਹੀਂ ਆ ਉੱਠ ਸਕਦੇ ਇੱਥੋਂ।
ਕਿੰਨੇ ਟਾਈਮ ਲਈ ਹੜਤਾਲ ਹੈਗੀ? ਠੀਕ।
ਹਾਂਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।